ਬੀਤੇ ਇੱਕ ਦੋ ਦਿਨਾਂ ਤੋਂ ਨਿਊਜ਼ ਚੈਨਲਾਂ ਤੇ ਸੋਸ਼ਲ ਮੀਡੀਆ ਅਦਾਰਿਆਂ ਤੇ ਇਹੀ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਸਿੱਧੂ ਮੂਸੇਵਾਲੇ ਦੇ ਘਰ ਖੁਸ਼ੀਆਂ ਆਉਣ ਵਾਲੀਆਂ ਹਨ ਤੇ ਸਿੱਧੂ ਦੇ ਮਾਪੇ ਬੱਚੇ ਨੂੰ ਜਨਮ ਦੇਣ ਜਾ ਰਹੇ ਹਨ, ਪਰ ਪਰਿਵਾਰ ਵੱਲੋਂ ਇਸ ਵਾਇਰਲ ਖਬਰ ਤੇ ਅਜੇ ਤੱਕ ਕੋਈ ਅਫੀਸ਼ੀਅਲ ਸਟੇਟਮੈਂਟ ਨਹੀਂ ਆਈ ਸੀ। ਬੀਤੇ ਕੱਲ੍ਹ ਸਿੱਧੂ ਮੂਸੇਵਾਲੇ ਦੇ ਪਿਤਾ ਇੱਕ ਵਾਰ ਫਿਰ ਸਿੱਧੂ ਕੇਸ ਕਰਕੇ ਅਦਾਲਤ ਆਏ, ਜਿੱਥੇ ਮੂਸੇ ਪਿੰਡ ਦੇ ਨੰਬਰਦਾਰ ਤੇ ਸਿੱਧੂ ਪਰਿਵਾਰ ਦੇ ਖਾਸਮ ਖਾਸ ਸੁਖਪਾਲ ਸਿੰਘ ਪਾਲੀ ਨੇ ਮੀਡੀਆ ਨਾਲ ਗੱਲ ਕਰਦੇ ਹੋਏ ਬੱਚੇ ਵਾਲੀ ਖਬਰ ਤੇ ਪਰਿਵਾਰ ਤਰਫੋਂ ਨਾਰਾਜ਼ਗੀ ਜਤਾਈ ਹੈ। ਸੁਖਪਾਲ ਪਾਲੀ ਨੇ ਦੱਸਿਆ ਕਿ ਜਿਸ ਦਿਨ ਦੀ ਇਹ ਖਬਰ ਮੀਡੀਆ 'ਚ ਆਈ ਹੈ, ਸਿੱਧੂ ਮੂਸੇਵਾਲੇ ਦੇ ਮਾਪੇ ਕਾਫੀ ਨਿਰਾਸ਼ ਹਨ। ਸਿੱਧੂ ਦੇ ਜਾਣ ਤੋਂ ਬਾਅਦ ਇੱਕ ਵਾਰ ਤਾਂ ਉਹਨਾਂ ਨੇ ਵੀ ਸੋਚਿਆ ਸੀ ਕਿ ਅਸੀਂ ਵੀ ਨਹੀਂ ਰਹਿਣਾ, ਪਰ ਕਿਸੇ ਤਰ੍ਹਾਂ ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਖਾਤਰ ਅੱਗੇ ਵਧੇ। ਇਸ ਦੇ ਨਾਲ ਹੀ ਸੁਖਪਾਲ ਪਾਲੀ ਨੇ ਦੱਸਿਆ ਕਿ ਅਸੀਂ ਖਬਰ ਸ਼ੇਅਰ ਕਰਨ ਵਾਲਿਆਂ ਤੇ ਬਣਦੀ ਕਾਰਵਾਈ ਵੀ ਕਰਾਂਗੇ। ਹੋਰ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ।
ਇਹਨਾਂ ਪੱਤਰਕਾਰਾਂ ਨੂੰ ਪਹਿਲਾਂ ਸ਼ਰਮ ਆਉਣੀ ਚਾਹੀਦੀ ਹੈ ਵੀ ਇਸ ਪਰਿਵਾਰ ਦਾ ਜਿਹੜਾ ਪਹਿਲਾਂ ਵੀ ਇਹਨਾਂ ਨੇ ਐਡਾ ਵੱਡਾ ਨੁਕਸਾਨ ਕੀਤਾ, ਉਹਦੀ ਸਿਕਿਉਰਿਟੀ ਲੀਕ ਕੀਤੀ, ਅੱਜ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਫੇਰ ਉਹੀ ਇਹਨਾਂ ਨੇ ਕੰਮ ਫੜ ਲਿਆ। ਦੇਖੋ, ਆਪਣੇ ਵੀ ਘਰਾਂ 'ਚ ਵੀ ਡਿਲੀਵਰੀਆਂ ਹੁੰਦੀਆਂ, ਆਪਣੀ ਭੈਣਾਂ ਦੀਆਂ, ਆਪਣੇ ਆਪਦੇ ਬੱਚਿਆਂ ਦੀਆਂ, ਹੋਰ ਮਾਮੇ ਚਾਚੇ ਤਾਇਆਂ ਦੇ। ਆਪਾਂ ਕਿਤੇ ਪਾਇਆ ਵੀ ਸਾਡੀ ਮੇਰੀ ਭੈਣ ਨੂੰ ਇੰਨਾ ਮਹੀਨਾ ਲੱਗ ਗਿਆ, ਹੁਣ ਅਸੀਂ ਡਿਲੀਵਰੀ ਕਰਾਉਣ ਚੱਲੇ ਹਾਂ, ਜਾਂ ਮੇਰੀ ਘਰ ਵਾਲੀ ਨੂੰ ਇੰਨਾ ਮਹੀਨਾ ਲੱਗ ਗਿਆ? ਕਿਤੇ ਪੱਤਰਕਾਰ ਇਹ ਸਿਖਾਉਂਦਾ ਤੁਹਾਨੂੰ? ਪੱਤਰਕਾਰਤਾ ਤੁਹਾਨੂੰ ਸਿਖਾਉਂਦਾ ਵੀ ਪੰਜਾਬ ਦੇ ਮੁੱਦੇ ਚੱਕੋ। ਪੱਤਰਕਾਰ ਸਿਖਾਉਂਦਾ ਤੁਹਾਨੂੰ ਕਿ ਪੰਜਾਬ ਦੇ ਮੁੱਦੇ ਬਹੁਤ ਸਾਰੇ ਨੇ, ਬੇਰੁਜ਼ਗਾਰੀ ਹੈ, ਗੈਂਗਸਟਰ ਦਾ ਮੁੱਦਾ ਹੈ, ਰੋਜ਼ ਰੇਪ ਹੋ ਰਹੇ ਨੇ ਇੱਥੇ, ਰੋਜ਼ ਗੋਲੀਆਂ ਮਾਰੀਆਂ ਜਾਂਦੀਆਂ ਇੱਥੇ ਲੋਕ, ਕਿਸਾਨੀ ਮੁੱਦਾ, ਕਿੰਨੇ ਮੁੱਦੇ ਨੇ। ਤੁਹਾਨੂੰ ਪੱਤਰਕਾਰੀ ਸਿਖਾਈ ਜਾਂਦੀ ਵੀ ਪੰਜਾਬ ਦੇ ਮੁੱਦੇ ਚੱਕੋ। ਤੁਹਾਨੂੰ ਇਹ ਥੋੜ੍ਹੀ ਚੱਕਿਆ ਵੀ ਕਿਸੇ ਡਿਲੀਵਰੀ ਕਦੋਂ ਹੋਣੀ ਹੈ, ਇਹ ਤੁਹਾਨੂੰ ਥੋੜ੍ਹੀ ਸਿਖਾਇਆ ਜਾਂਦਾ। ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਜਿਨ੍ਹਾਂ ਚੈਨਲਾਂ ਨੇ ਇਹ ਚਲਾਇਆ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੋ ਬਣਦੀ ਹੈ। ਤਾਂ ਉਹਨਾਂ ਦੀ ਕਿਸੇ ਪਰਿਵਾਰ, ਇਹਨਾਂ ਕੋਲ ਕੋਈ ਰਾਈਟ ਨਹੀਂ ਵੀ ਕਿਸੇ ਪਰਿਵਾਰ ਦੀ ਇਹ ਐਡੀ ਵੱਡੀ ਖਬਰ ਚਲਾਉਣ, ਤਾਂ ਕਿ ਉਹਨਾਂ ਪਰਿਵਾਰ ਦਾ ਪਹਿਲਾਂ ਹੀ ਬਹੁਤ ਖਮਿਆਜ਼ਾ ਭੁਗਤ ਲਿਆ, ਕਿਉਂਕਿ ਅੱਜ ਉਹਨਾਂ ਦੀ ਉਮਰ ਆ ਪੋਤੇ ਖਿਡਾਉਣ ਦੀ ਸੀ ਉਹਨਾਂ ਦੀ, ਉਹਨਾਂ ਦੀ ਮਜਬੂਰੀ ਹੈ, ਇਹ ਕੋਈ ਸ਼ੌਂਕ ਨਹੀਂ ਸੀਗਾ ਜਵਾਕ ਜੰਮਣਾ। ਤਾਂ ਤੁਹਾਡੇ ਕੋਲੇ ਕੀ ਰਾਈਟ ਆ ਵੀ ਉਹਨਾਂ ਦੀ ਇਹ ਖਬਰਾਂ ਚਲਾਓ? ਤਾਂ ਅਸੀਂ ਬਹੁਤ ਦੁਖੀ ਮਨ ਨਾਲ ਕਹਿ ਰਹੇ ਹਾਂ ਵੀ ਪਰਿਵਾਰ ਬਹੁਤ ਦੁਖੀ ਹੈ। ਕੱਲ੍ਹ ਦਾ ਉਹ ਇੰਨੇ ਦੁਖੀ ਹੈ ਵੀ ਉਹ ਮਤਲਬ ਇਹ ਸੋਚ ਲਿਆ ਵੀ ਅਸੀਂ ਇਹਨੂੰ ਛੱਡ ਹੀ ਜਾਈਏ ਇਸ ਗੰਦੇ ਸਿਸਟਮਾਂ ਨੂੰ। ਪਰ ਫਿਰ ਵੀ ਉਹ ਚਲੋ ਲੋਕਾਂ ਦੇ ਕਰਕੇ ਜਾਂ ਬਹੁਤ ਸਾਰੇ ਪਿਆਰ ਕਰਦੇ ਆ ਉਹਨਾਂ ਕਰਕੇ ਫਿਰ ਵੀ ਉਹ ਕਿਤੇ ਨਾ ਕਿਤੇ ਸੋਚਦੇ ਨੇ, ਪਰ ਇਹ ਬਹੁਤ ਮਾੜੀ ਗੱਲ ਹੈ। ਮਤਲਬ
100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get ex love back in your life. ਹੁਣੇ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ, ਵਿਦੇਸ਼ ਯਾਤਰਾ, ਪੀਆਰ ਚ ਰੁਕਾਵਟ, ਖੋਇਆ ਪਿਆਰ ਵਾਪਸ ਪਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਕਰਜ਼ਾ ਮੁਕਤੀ, ਪ੍ਰੇਮ ਵਿਆਹ ਚ ਦੇਰੀ, ਤਲਾਕ ਕੇਸ, ਜ਼ਮੀਨੀ ਝਗੜਾ, ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ।
9592400266।